ਘਰ ਆਣ ਕੇ ਬਦਮਾਸ਼ੀਆਂ ਕਰਨ ਡੇ ਹੋ, ਕੀ ਚਪੇੜਾਂ ਮਾਰਨ ਡੇ ਹੋ? ਇਹ ਕੀ ਤਰੀਕਾ?
ਉਹਨੂੰ ਪ੍ਰੇਮ ਨੂੰ ਫੋਨ ਕਰ।
ਇੱਕ ਮਿੰਟ, ਇੱਕ ਮਿੰਟ।
ਨੂੰ ਫੋਨ ਕਰ ਪ੍ਰੇਮ ਨੂੰ।
ਬਦਮਾਸ਼ੀਆਂ ਕਰਨ ਡੇ ਆ ਘਰ ਆਣ ਕੇ। ਇੱਕ ਮਿੰਟ, ਪਿੱਛੇ ਹੋ, ਪਿੱਛੇ ਛੱਡ, ਇੱਕ ਮਿੰਟ। ਉਹ ਛੱਡੋ, ਇੱਕ ਮਿੰਟ। ਆ ਚਪੇੜਾਂ ਮਾਰ ਕੇ ਗਈ ਐ, ਠੀਕ ਹੈ। ਇਹ ਇਹ ਮੁੜ ਕੇ ਹੋਰ ਨਹੀਂ ਕੋਈ ਗੱਲ, ਇਹ ਗੱਲ ਹੁੰਦੀ ਜੇ, ਠੀਕ ਹੈ। ਇਹ ਬਦਮਾਸ਼ੀਆਂ ਕਰਨ ਡੇ ਨੇ ਪੂਰੀਆਂ ਤੇ ਇਹਨਾਂ ਇਹ ਬੇਫਾਲਤੂ ਚਪੇੜ ਮਾਰੀ ਗਈ ਹੈ ਮੇਰੇ ਮੂੰਹ ਤੇ, ਠੀਕ ਹੈ। ਇਹ ਇਹ ਵੇਖ ਲਓ, ਠੀਕ ਹੈ, ਠੀਕ ਹੈ। ਇਹਨਾਂ ਨੂੰ ਕੋਈ ਗੱਲ ਮਾੜੀ ਨਹੀਂ ਕਹੀ, ਅੱਗੋਂ ਕਹਿੰਦੇ ਲੜ ਕੇ ਵੇਖ ਲਓ। ਇਹ ਤੇ ਬਦਤਮੀਜ਼ੀ ਨੇ ਇਹਨਾਂ ਦੀ।
ਇੱਥੇ ਬਦਮਾਸ਼ੀ ਨਹੀਂ ਚੱਲਣੀ ਹੈ।
ਇਹ ਆਪਾਂ ਨਾ ਕਿਸੇ ਨੂੰ ਕਹੀਦਾ ਤੇ ਨਾ ਸੁਣੀਦਾ।
ਉਧਰ ਹੋ ਤੂੰ ਵੀ ਉਧਰ।
ਉਹ ਆ ਆ ਜਾ, ਨਜਾਇਜ਼ ਮਾਰਿਆ, ਨਜਾਇਜ਼, ਨਜਾਇਜ਼ ਮਾਰਿਆ ਜੇ। ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼, ਆ ਨਜਾਇਜ਼ ਮਾਰਿਆ ਜੇ, ਆ ਨਜਾਇਜ਼ ਮਾਰਿਆ ਜੇ।
ਫੋਨ ਕੰਪਲੇਂਟ ਦੇ ਇਹਨਾਂ ਦੀ ਕੰਪਲੇਂਟ।
ਆ ਨਜਾਇਜ਼ ਮਾਰਿਆ।
ਉਹ ਮੈਂ ਅੰਦਰ
ਇੱਕ ਤੇ ਚਪੇੜ ਮਾਰੀ ਆ, ਇੱਕ ਤੇ ਚਪੇੜ ਮਾਰੀ। ਉਹ ਮੁੜੇ ਮੁੜੇ ਮੁੜੇ, ਤੂੰ ਗਿਆ ਈ ਓ। ਆ ਜੇ ਨਜਾਇਜ਼ ਮਾਰਿਆ, ਆ ਜੇ ਨਜਾਇਜ਼ ਮਾਰਿਆ।
ਗਾਡੂ ਜੇ।
ਆ ਜੇ ਆ ਮਾਰਿਆ ਜੇ ਇਹਨਾਂ ਨੇ, ਚੰਗੀ ਰੀਝ ਨਾਲ ਮਾਰਿਆ ਜੇ। ਆ ਮੁੜ ਕੇ ਇਹਨਾਂ ਨੇ ਇਹਨਾਂ ਨੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ, ਠੀਕ ਆ। ਤੇ ਇਹਨਾਂ ਨੂੰ ਕੋਈ ਗੱਲ ਨਹੀਂ ਹੋਈ। ਬਾਪੂ ਮੇਰੇ ਦੀ ਇੱਥੇ ਗੱਡੀ ਲੱਗੀ ਸੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਕਿ ਬਸ ਗੱਡੀ ਪ- ਉਹਨਾਂ ਨੇ ਹਾਰਨ ਮਾਰਿਆ, ਬਾਪੂ ਨੇ ਨਹੀਂ ਸੁਣਿਆ, ਠੀਕ ਹੈ। ਬਾਪੂ ਨੇ ਨਹੀਂ ਸੁਣਿਆ ਹੈਗਾ ਤੇ ਬਾ- ਮੈਂ ਇੰਨੀ ਇਹ ਕਹਿੰਦੇ ਕਿ ਉਹ ਹਰਾਮਜ਼ਾਦਾ ਵਾ ਤੇ ਇਦਾਂ ਉਹ ਨਿਕਲ ਗਏ ਤੇ ਉਹ- ਉਹਦੀ ਪੁਲਿਸ ਵਾਲੀ ਜਿਹੜੀ ਉਹਨਾਂ ਦੀ ਕੁੜੀ ਆ, ਉਹਨੇ ਮੇਰੇ ਮੂੰਹ ਤੇ ਚਪੇੜ ਮਾਰੀ ਜੇ, ਠੀਕ ਜੇ। ਤੇ ਮੁੜ ਕੇ ਆ ਦਾਤਰ ਲੈ ਕੇ ਆਏ ਜੇ, ਠੀਕ ਹੈ, ਛਵੀ ਲੈ ਕੇ ਆਏ ਆ ਤੇ ਮੇਰੇ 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 ਪਿਓ ਨੂੰ ਵੀ ਮਾਰਿਆ ਜੇ ਇਹਨਾਂ ਨੇ, ਠੀਕ ਜੇ। ਤੇ ਆ ਇਹਨਾਂ ਨੇ ਐਦਾਂ ਮਾਰਿਆ ਜੇ ਇਹਨਾਂ ਨੇ।
ਅੰਦਰੋਂ ਨੇ ਮਾਰ ਦੇਣਾ ਇਹਨਾਂ ਨੇ।
ਓਏ, ਉਹਨੂੰ ਪਿਓ ਮੇਰੇ ਨੂੰ ਅੰਦਰ ਕੀਤਾ ਇਹਨਾਂ ਨੇ।
ਲੈ ਤੈਨੂੰ ਫੇਰ ਦੱਸਨੇ ਤੁਹਾਨੂੰ।
ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ।
ਅੰਦਰ ਮਾਰਨ ਦੇ ਜੇ।
ਮਾਰਨ ਦੇ ਅੰਦਰ ਮੇਰੇ ਪਿਓ ਨੂੰ। ਓਏ, ਮੇਰੇ ਪਿਓ ਨੂੰ ਮਾਰਨ ਦੇ ਆ। ਆਹ! ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ, ਮਾਰਨ ਦੇ। ਮੇਰੇ ਪਿਓ ਨੂੰ ਲੈ ਗਏ ਅੰਦਰ ਆ, ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ। ਮੇਰੇ ਆ ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ, ਮਾਰਨ ਦੇ ਮੇਰੇ ਪਿਓ ਨੂੰ ਅੰਦਰ ਆ, ਮਾਰਨ ਦੇ ਜੇ, ਆ ਮਾਰਨ ਦੇ ਮੇਰੇ ਪਿਓ ਨੂੰ ਅੰਦਰ ਆ, ਮਾਰਨ ਦੇ ਜੇ, ਆ ਮਾਰਨ ਦੇ ਜੇ ਮੇਰੇ ਪਿਓ ਨੂੰ ਅੰਦਰ ਆ, ਮਾਰਨ ਦੇ ਜੇ। ਮੰਮੀ ਜਾਓ, ਤੁਸੀਂ ਵੀ ਜਾਓ, ਮੰਮੀ ਜਾਓ। ਆ ਮਾਰਨ ਦੇ ਜੇ। ਓਏ।